ਨੰਬਰ ਬਾਹਠ ਦੇ ਵਿੱਚ ਸਵੱਛ ਭਾਰਤ ਮਿਸ਼ਨ ਦੇ ਅੰਦਰ ਸਫਾਈ ਅਭਿਆਨ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਤੇ ਨਗਰ ਨਿਗਮ ਦੇ ਹੈਲਥ ਅਫਸਰ ਡਾਕਟਰ ਵਿਪਨ ਮਲਹੋਤਰਾ ਜੀ, ਸੈਨੇਟਰੀ ਇੰਸਪੈਕਟਰ ਸਾਹਿਬ, ਮੈਡਮ ਜੋਤੀ ਜੀ ਵੀ ਮੌਜੂਦ ਰਹੇ ਅਤੇ ਇਹਨਾਂ ਦੇ ਨਾਲ ਨਾਲ ਸਫਾਈ ਕਰਮਚਾਰੀ ਵੀ ਮੌਜੂਦ ਸਨ। ਹਰ ਸਾਲ ਦੀ ਤਰ੍ਹਾਂ ਰਮਾਇਣ ਗਿਆਨ ਯੱਗ ਕਿਚਲੂ ਨਗਰ ਰਾਮ ਸ਼ਰਨਮ ਵੱਲੋਂ ਕਰਵਾਇਆ ਜਾਂਦਾ ਹੈ। ਇਸ ਯੱਗ ਵਿੱਚ ਭਾਰੀ ਮਾਤਰਾ ਵਿੱਚ ਸੰਗਤ ਦਰਸ਼ਨਾਂ ਵਾਸਤੇ ਆਉਂਦੀ ਹੈ। ਨਗਰ ਨਿਗਮ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਕੀਤਾ ਗਿਆ ਕਿ ਜੋ ਵੀ ਸੰਗਤ ਆਉਂਦੀ ਹੈ, ਉਸ ਨੂੰ ਸਾਫ਼ ਸੁਥਰਾ ਮਾਹੌਲ ਮਿਲੇ। ਇਸ ਮੌਕੇ ਸਾਰੇ ਕਰਮਚਾਰੀਆਂ ਅਤੇ ਆਏ ਹੋਏ ਅਫਸਰ ਸਾਹਿਬਾਨਾਂ ਦਾ ਸ਼੍ਰੀ ਮੋਦਗਿੱਲ ਜੀ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਗਿਆ। ਸੰਵਾਦਦਾਤਾ ਸੰਦੀਪ ਸ਼ਰਮਾ ਦੀ ਖਾਸ ਰਿਪੋਰਟ।
ਕਰਮਚਾਰੀਆਂ ਨੂੰ ਲੈ ਕੇ ਤੁਸੀਂ ਸਵੱਛ ਅਭਿਆਨ ਦੇ ਉੱਤੇ ਇਕੱਠੇ ਹੋਏ ਹੋ, ਕੀ ਕਹਿਣਾ ਚਾਹੋਗੇ?
ਵਾਰਡ ਨੰਬਰ ਬਾਹਠ ਦੇ ਵਿੱਚ ਅੱਜ ਸਵੱਛ ਸਵੱਛ ਭਾਰਤ ਮਿਸ਼ਨ ਦੇ ਅੰਡਰ ਸਫਾਈ ਅਭਿਆਨ ਦੀ ਸ਼ੁਰੂਆਤ ਕੀਤੀ ਹੈ, ਜਿਹਦੇ ਵਿੱਚ ਸਾਡੇ ਨਗਰ ਨਿਗਮ ਦੇ ਅਫਸਰ, ਹੈਲਥ ਅਫਸਰ ਡਾਕਟਰ ਵਿਪੁਲ ਮਲਹੋਤਰਾ ਜੀ, ਸਾਡੇ ਸੈਨੇਟਰੀ ਇੰਸਪੈਕਟਰ ਸਾਹਿਬ ਤੇ ਮੈਡਮ ਜੋਤੀ ਜੀ ਤੇ ਸਾਰੇ ਹੀ ਸਫਾਈ ਕਰਮਚਾਰੀ ਅੱਜ ਹਾਜ਼ਰ ਹੈ। ਵਿਸ਼ੇਸ਼ ਤੌਰ ਤੇ ਇਸ ਵਾਰਡ ਦੇ ਅੰਦਰ ਹਰ ਸਾਲ ਨਵਰਾਤਰਿਆਂ ਦੇ ਵਿੱਚ ਰਮਾਇਣ ਗਿਆਨ ਯੱਗਿਆ ਕਿਚਲੂ ਨਗਰ ਰਾਮ ਸ਼ਰਨਮ ਵੱਲੋਂ ਕਰਵਾਇਆ ਜਾਂਦਾ ਹੈ, ਜਿਹਦੇ ਵਿੱਚ ਸਾਰੇ ਸ਼ਹਿਰ ਦੀ ਸੰਗਤ ਉਸ ਰਮਾਇਣ ਗਿਆਨ ਯੱਗਿਆ ਦੇ ਵਿੱਚ ਆਉਂਦੀ ਹੈ। ਤੇ ਨਗਰ ਨਿਗਮ ਵੱਲੋਂ ਵਿਸ਼ੇਸ਼ ਉਪਰਾਲਾ ਕੀਤਾ ਗਿਆ ਹੈ ਕਿ ਜਿਹੜੇ ਲੋਕ ਵੀ ਆਉਣ, ਉਹਨਾਂ ਨੂੰ ਇੱਕ ਸਾਫ਼ ਸੁਥਰਾ ਮਾਹੌਲ ਮਿਲੇ ਔਰ ਇਸ ਸਵੱਛ ਭਾਰਤ ਮਿਸ਼ਨ ਦੇ ਅੰਡਰ ਜੋ ਇੱਕ ਸਫਾਈ ਦਾ ਅਭਿਆਨ ਸ਼ੁਰੂ ਕਰਨਾ ਹੈ, ਉਹਦੇ ਵਾਸਤੇ ਅੱਜ ਸ਼ੁਰੂਆਤ ਕਰਨ ਵਾਸਤੇ ਅੱਜ ਸਾਰੇ ਮੁਲਾਜ਼ਮ ਔਰ ਸਾਡੇ ਅਫਸਰ ਸਾਹਿਬਾਨ ਇਹਦੇ ਵਿੱਚ ਆਏ ਹੈ। ਮੈਂ ਵਾਰਡ ਦਾ ਕੌਂਸਲਰ ਹੋਣ ਦੇ ਨਾਤੇ ਵਿਸ਼ੇਸ਼ ਤੌਰ ਤੇ ਨਗਰ ਨਿਗਮ ਦੇ ਅਫਸਰਾਂ ਦਾ ਤੇ ਸਮੂਹ ਸਫਾਈ ਕਰਮਚਾਰੀਆਂ ਦਾ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਇਸ ਅਭਿਆਨ ਦੀ ਅੱਜ ਇਸ ਵਾਰਡ ਤੋਂ ਸ਼ੁਰੂਆਤ ਕੀਤੀ ਹੈ।